ਇਹੋ ਜਿਹਾ ਕਿਹੜਾ ਸਿਸਟਮ ਦਾ ਡੰਡਾ ਹੈ ਜਿਹਦੇ ਕਰਕੇ ਤੁਸੀਂ ਦੁੱਧ 'ਚ ਪਾਣੀ ਨਹੀਂ ਪਾ ਸਕਦੇ, ਤੁਸੀਂ ਪਸ਼ੂ ਨੂੰ ਟੀਕਾ ਲਾ ਕੇ ਚੋ ਨਹੀਂ ਸਕਦੇ?
ਜੇ ਬਾਈ ਚਾਂਸ ਤੁਸੀਂ ਟੀਕਾ ਲਾਇਆ ਕਿਸੇ ਗਾਂ ਦੇ, ਉਹ ਵਿੱਚ ਚੋਤੀ, ਤਾਂ ਜਿੰਨਾ ਦੁੱਧ ਤੁਹਾਡਾ ਚੱਕਿਆ ਗਿਆ, ਪਲੱਸ ਹੁਣ ਟਰੱਕ ਆਉਂਦਾ ਉਹਦੇ ਵਿੱਚ ਸੱਠ ਸੱਤਰ ਹਜ਼ਾਰ ਲੀਟਰ ਹੁੰਦਾ, ਜਿੰਨੇ 'ਚ ਉਹ ਮਿਕਸ ਹੋ ਗਿਆ ਤੇ ਜਿੰਨਾ ਪਲੱਸ ਫੈਕਟਰੀ ਜਾ ਕੇ ਲੱਖਾਂ 'ਚ ਮਿਕਸ ਹੋ ਗਿਆ, ਉਹ ਸਾਰਾ ਫਾਈਨ ਤੁਹਾਨੂੰ ਫਿਰ ਪੈਂਦਾ।
ਇਹ ਗੱਲ ਬੜੀ ਗੌਰ ਨਾਲ ਸੁਣਨ ਵਾਲੀ ਹੈ ਕਿ ਜੇਕਰ ਤੁਸੀਂ ਟੀਕਾ ਲਾ ਕੇ ਗਾਂ ਚੋ ਲੈਂਦੇ ਹੋ, ਉਹ ਦੁੱਧ ਜਿੰਨੇ ਦੁੱਧ 'ਚ ਰਲੂਗਾ ਤੇ ਉਹਦਾ ਉਹਦੇ ਐਵਰੇਜ ਤੁਹਾਨੂੰ ਫਾਈਨ ਪਊਗਾ।
ਉਹ ਸਾਰਾ, ਚਾਹੇ ਉਹ ਕਈ ਵਾਰੀ ਮਿਲੀਅਨਸ ਡਾਲਰਸ ਵੀ ਚੱਲ ਜਾਂਦਾ।
ਜਿਵੇਂ ਸਾਡੇ ਤਾਂ ਉੱਥੇ ਮਤਲਬ ਕਿਸੇ ਘਰ ਦੇ ਵਿੱਚ ਕੋਈ ਚਾਰ ਗਾਈਆਂ ਰੱਖੀਆਂ ਤਾਂ ਲੋਕ ਡੋਲੂ ਲੈ ਕੇ ਉਹਨਾਂ ਦੇ ਘਰੇ ਖੜੇ ਹੁੰਦੇ ਸਵੇਰੇ, ਭਾਈ ਚੋਲੋ ਤੇ ਚੁਆਵਾਂ ਲੈ ਕੇ ਆਉਣਾ। ਤੁਸੀਂ ਇੱਥੇ ਚੁਆਵਾਂ ਵੇਚ ਸਕਦੇ ਹੋ ਕਿ ਇਹ ਮਨਾਹੀ ਹੈ?
ਨਹੀਂ ਜੀ, ਇਹ ਬਹੁਤ ਵੱਡਾ ਇਲੀਗਲ ਕੰਮ ਹੈ, ਤੁਹਾਨੂੰ ਕੋਈ ਵੀ ਬਚਾ ਨਹੀਂ ਸਕੂਗਾ ਜੇ ਤੁਸੀਂ ਐਡੀ ਵੱਡੀ ਗਲਤੀ ਕਰੋਗੇ। ਤੁਸੀਂ ਦੁੱਧ ਕਿਸੇ ਨੂੰ ਇੱਕ ਲੀਟਰ ਵੀ ਪਾਸੇ ਵੇਚਤਾ ਦਸ ਹਜ਼ਾਰ ਲੀਟਰ ਚੋਂ ਵੀ। ਪੂਰੇ ਨਿਊਜ਼ੀਲੈਂਡ ਦੇ ਵਿੱਚ ਸਭ ਤੋਂ ਪਹਿਲਾਂ ਵਰਕਆਊਟ ਪਿਓਰਿਟੀ ਤੇ ਹੀ ਕੀਤਾ ਜਾਂਦਾ ਹੈ।
ਹੂੰ
ਜੇ ਕਹਿ ਲਓ ਵੀ ਤੁਸੀਂ ਮਿਲਕ ਕਰਤਾ, ਜੇ ਉਹਦੇ ਵਿੱਚ ਦੁੱਧ ਚੱਲ ਗਿਆ ਨਾ, ਤਾਂ ਉਹਨਾਂ ਨੇ ਤੁਹਾਨੂੰ ਕੈਚ ਕਰ ਲੈਣਾ। ਹੁਣ ਸਾਡਾ ਕੀ ਹੈ, ਦੁੱਧ ਪੂਰਾ ਕੈਲਕੂਲੇਟ ਹੁੰਦਾ ਹੈ, ਫੈਟ ਹੋ ਗਿਆ, ਪ੍ਰੋਟੀਨ ਹੋ ਗਿਆ, ਸ਼ੂਗਰ ਹੋ ਗਈ, ਜਿਵੇਂ ਇੱਕ ਸੱਤ ਚੀਜ਼ਾਂ ਹੁੰਦੀਆਂ ਜਿਹਦੇ ਕਰਕੇ ਇੱਕ ਸੋਲਿਡ ਖੋਆ ਬਣਦਾ ਵੀ ਇੱਕ ਗਾਂ ਰੋਜ਼ ਦਾ ਕਿੰਨੇ ਕਿਲੋ ਖੋਆ ਬਣਾ ਰਹੀ ਹੈ।
ਹੂੰ ਠੀਕ ਹੈ।
ਜੇ ਉਹਦੇ ਵਿੱਚ ਮਤਲਬ ਆਪਾਂ ਪਾਣੀ ਐਡ ਕਰਤਾ ਤਾਂ ਉਹਨਾਂ ਨੇ ਕੈਚ ਕਰ ਲੈਣਾ, ਉਹਨਾਂ ਨੇ ਆਪਾਂ ਨੂੰ ਗ੍ਰੇਡ ਦੇਣੀ ਹੈ ਪੰਜ ਪਰਸੈਂਟ।
ਅੱਛਾ।
ਜਿਵੇਂ ਆਪਣਾ ਜਿੰਨਾ ਦੁੱਧ ਹੋਇਆ ਆਪਣਾ, ਹੁਣ ਮੰਨ ਲਓ ਇਸ ਤੇ ਨੌ ਹਜ਼ਾਰ ਲੀਟਰ ਰੋਜ਼ ਦਾ ਜਾਂਦਾ, ਤਾਂ ਪੰਜ ਪਰਸੈਂਟ ਲੀਟਰ ਉਹਨਾਂ ਨੇ ਦੁੱਧ ਇੱਕ ਦਿਨ ਦਾ ਕੱਟ ਲੈਣਾ ਐਜ਼ ਏ ਫਾਈਨ।
ਹੂੰ ਓਕੇ।
ਜੇ ਬਾਈ ਚਾਂਸ ਤੁਸੀਂ ਟੀਕਾ ਲਾਇਆ ਕਿਸੇ ਗਾਂ ਦੇ, ਉਹ ਵਿੱਚ ਚੋਤੀ, ਤਾਂ ਜਿੰਨਾ ਦੁੱਧ ਤੁਹਾਡਾ ਚੱਕਿਆ ਗਿਆ, ਪਲੱਸ ਹੁਣ ਟਰੱਕ ਆਉਂਦਾ ਉਹਦੇ ਵਿੱਚ ਸੱਠ ਸੱਤਰ ਹਜ਼ਾਰ ਲੀਟਰ ਹੁੰਦਾ, ਜਿੰਨੇ 'ਚ ਉਹ ਮਿਕਸ ਹੋ ਗਿਆ ਤੇ ਜਿੰਨਾ ਪਲੱਸ ਫੈਕਟਰੀ ਜਾ ਕੇ ਲੱਖਾਂ 'ਚ ਮਿਕਸ ਹੋ ਗਿਆ, ਉਹ ਸਾਰਾ ਫਾਈਨ ਤੁਹਾਨੂੰ ਫਿਰ ਪੈਂਦਾ।
ਇਹ ਗੱਲ ਬੜੀ ਗੌਰ ਨਾਲ ਸੁਣਨ ਵਾਲੀ ਹੈ ਕਿ ਜੇਕਰ ਤੁਸੀਂ ਟੀਕਾ ਲਾ ਕੇ ਗਾਂ ਚੋ ਲੈਂਦੇ ਹੋ, ਉਹ ਦੁੱਧ ਜਿੰਨੇ ਦੁੱਧ 'ਚ ਰਲੂਗਾ ਤੇ ਉਹਦਾ ਉਹਦੇ ਐਵਰੇਜ ਤੁਹਾਨੂੰ ਫਾਈਨ ਪਊਗਾ।
ਉਹ ਸਾਰਾ, ਚਾਹੇ ਉਹ ਕਈ ਵਾਰੀ ਮਿਲੀਅਨਸ ਡਾਲਰਸ ਵੀ ਚੱਲ ਜਾਂਦਾ ਤੇ ਫਾਰਮਰ ਦੀ ਉਮਰ ਲੰਘ ਜਾਂਦੀ ਹੈ ਉਹਨੂੰ ਭਰਦੇ ਭਰਦੇ।
ਹਾਂ ਹਾਂ ਇਹ ਫਿਰ ਰੋਜ਼ ਚੈੱਕ ਹੁੰਦਾ ਤੁਹਾਡਾ, ਟੈਸਟਿੰਗ ਹੁੰਦੀ ਆ?
ਬਿਲਕੁਲ, ਜਦੋਂ ਦੁੱਧ ਲੈ ਕੇ ਜਾਂਦੇ ਆ, ਉਹਨਾਂ ਨੇ ਇੱਕ ਸ਼ੀਸ਼ੀ ਦੇ ਵਿੱਚ ਮਤਲਬ ਦੁੱਧ ਲੈਣਾ। ਦੂਜੀ ਗੱਲ, ਸਭ ਤੋਂ ਵੱਡੀ ਚੀਜ਼ ਟੈਂਪਰੇਚਰ।
ਹੂੰ
ਜੇ ਹੁਣ ਆਪਣੇ ਇੰਡੀਆ ਕੀ ਕਰਦੇ ਆ, ਜਿਵੇਂ ਆਪਣੇ ਘਰਾਂ 'ਚ ਦੇਖੀਦਾ ਆਮ ਤੌਰ ਤੇ ਦੁੱਧ ਲਿਆ ਕੇ ਬਾਲਟੀ ਚੋ ਕੇ ਐਂ ਰੱਖ ਦਿੰਦੇ ਆ।
ਹੂੰ
ਦੁੱਧ ਰੂਮ ਟੈਂਪਰੇਚਰ ਵੀਹ ਡਿਗਰੀ 'ਚ ਆਉਂਦਾ ਜਦੋਂ ਗਾਂ ਦੇ ਥਣਾਂ 'ਚੋਂ ਵੀਹ ਇੱਕੀ 'ਚ ਬਾਹਰ ਆਉਂਦਾ, ਬਟ ਜਿੰਨੀ ਛੇਤੀ ਉਹ ਠੰਡਾ ਫਰਿੱਜ ਦੇ ਵਿੱਚ ਜਾਊਗਾ, ਓਨੇ ਉਹ 'ਚ ਬੈਕਟੀਰੀਆ ਘੱਟ ਪੈਦਾ ਹੋਣਗੇ, ਕਿਉਂਕਿ ਜਿਹੜੇ ਬੈਕਟੀਰੀਆ ਹੁੰਦੇ ਆ ਇਹ ਕੁੱਕ ਹੁੰਦੇ ਆ ਟੈਂਪਰੇਚਰ ਵੀਹ ਤੋਂ ਬਾਅਦ।
ਹੂੰ ਹੂੰ
ਹੁਣ ਜੇ ਬਾਹਰ ਪਿਆ ਉਹ ਤੀਹ ਚਾਲੀ ਡਿਗਰੀ ਟੈਂਪਰੇਚਰ 'ਚ ਪਿਆ, ਇੰਨੇ ਕੁ ਜ਼ਿਆਦਾ ਬੈਕਟੀਰੀਆ ਬਣ ਜਾਂਦੇ ਆ, ਤੁਸੀਂ ਪੀਂਦੇ ਹੋ, ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਵੀ ਤੁਸੀਂ ਆਪਦੀ ਮੌਤ ਨੂੰ ਵਾਜਾਂ ਮਾਰਦੇ ਹੋ ਇੱਕ ਹਿਸਾਬ ਨਾਲ, ਵੀ ਤੁਸੀਂ ਟਾਈਮ ਤੋਂ ਪਹਿਲਾਂ ਬਿਮਾਰੀਆਂ ਕਿਉਂ ਲੱਗਦੀਆਂ, ਇਹ ਵੱਡਾ ਰੀਜ਼ਨ ਹੁੰਦਾ।
ਹੂੰ
ਹੁਣ ਸਾਡੇ ਦੁੱਧ ਜਾਂਦਾ, ਚਿੱਲਰ ਲੱਗੇ ਆ, ਜਦੋਂ ਦੁੱਧ ਵੈਟ ਦੇ ਵਿੱਚ ਜਾਂਦਾ, ਉਹ ਦਸ ਡਿਗਰੀ ਤੋਂ ਘੱਟ ਹੁੰਦਾ। ਜਦੋਂ ਟਰੱਕ ਚੱਕਣ ਆਉਂਦਾ, ਹਮੇਸ਼ਾ ਸਾਡਾ ਦੁੱਧ ਪੰਜ ਡਿਗਰੀ ਤੋਂ ਘੱਟ ਹੁੰਦਾ ਤਾਂ ਕਿ ਉਹਦੇ ਵਿੱਚ ਬੈਕਟੀਰੀਆ ਨਾ ਪੈਦਾ ਹੋਣ।
ਹੋ ਰਾਈਟ।
ਹਾਂਜੀ।
ਤੇ ਫਿਰ ਤੁਹਾਡੇ ਵਿਕਦਾ ਕਿਸ ਆਧਾਰ ਤੇ ਆ? ਫੈਟ ਦੇ ਆਧਾਰ ਤੇ ਵਿਕਦਾ ਜਾਂ ਇੱਕ ਸਰਕਾਰ ਨੇ ਰੇਟ ਤੈਅ ਕੀਤਾ ਹੋਇਆ ਉਹਦੇ ਆਧਾਰ ਤੇ ਤੁਸੀਂ ਇਹਦੀ ਵਿਕਰੀ ਕਰਦੇ ਹੋ?
ਸਾਡਾ ਜਿਹੜਾ ਦੁੱਧ ਵਿਕਦਾ, ਫੈਟ ਤੇ ਪ੍ਰੋਟੀਨ ਦਾ ਸਾਨੂੰ ਰੇਟ ਮਿਲਦਾ ਵੀ ਕਿੰਨਾ ਪ੍ਰੋਟੀਨ ਹੈ।
ਹੂੰ
ਹੁਣ ਜਿਵੇਂ ਫੈਟ ਕੈਲਕੂਲੇਟ, ਸਾਡੀ ਮੱਕੀ ਪਾਉਂਦੇ ਆ, ਮੱਕੀ ਦੇ ਵਿੱਚ ਫੈਟ ਵੱਧ ਹੁੰਦੀ ਹੈ।
ਹੂੰ
ਹੁਣ ਜਿਵੇਂ ਸਾਡੇ ਘਾਹ ਇਸ ਟਾਈਮ ਉਦੋਂ ਆਫ the year ਜਿਹੜਾ ਆਉਂਦਾ, ਜਿਵੇਂ ਅਕਤੂਬਰ ਨਵੰਬਰ ਆ ਗਿਆ, ਅਕਤੂਬਰ ਨਵੰਬਰ ਦੇ ਵਿੱਚ ਘਾਹ 'ਚ ਪ੍ਰੋਟੀਨ ਲੈਵਲ ਅਪ ਹੋ ਜਾਂਦਾ।
ਹੂੰ ਹੂੰ
ਬਟ ਜੇ ਜੂਨ ਜੁਲਾਈ ਦੀ ਗੱਲ ਕਰੀਏ, ਉਦੋਂ ਮੀਂਹ ਬਾਹਲੇ ਪੈਂਦੇ, ਉਦੋਂ ਵਾਟਰੀ ਸਟੱਫ ਹੁੰਦਾ, ਘਾਹ ਦੇ ਵਿੱਚ ਐਨਰਜੀ ਨਹੀਂ ਹੁੰਦੀ, ਉਦੋਂ ਥੋੜ੍ਹੇ ਸਪਲੀਮੈਂਟ ਅਸੀਂ ਹਾਈ ਰੱਖਦੇ ਹਾਂ।
ਹੂੰ ਹੂੰ ਹੂੰ
ਤੇ ਤਾਂ ਕਰਕੇ ਸਾਨੂੰ ਪ੍ਰੋਟੀਨ ਤੇ ਫੈਟ ਤੇ ਮੇਨ ਵਰਕਆਊਟ ਕਰਨਾ ਸਾਨੂੰ ਜ਼ਰੂਰੀ ਹੁੰਦਾ। ਤੇ ਗਾਈਆਂ ਨੂੰ ਸਪੈਸ਼ਲੀ ਜਿਵੇਂ ਸ਼ਿਟੀ ਡੇ ਹੋ ਗਿਆ, ਜਦੋਂ ਵਿੰਟਰ ਸਾਡੇ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਹੁੰਦੀ ਹੈ, ਕੈਲਸ਼ੀਅਮ ਤੇ ਮੈਗਨੀਜ਼ੀਅਮ ਬਹੁਤ ਜ਼ਰੂਰੀ ਹੈ ਗਾਈਆਂ ਨੂੰ।
ਓਕੇ।
ਮੈਗਨੀਜ਼ੀਅਮ ਦਿੰਦੇ ਹੋ ਗਾਈਆਂ ਦਾ, ਉਹ ਬਲੱਡ ਦੇ ਵਿੱਚ ਜਾ ਕੇ ਮੋਬਿਲਾਈਜ਼ ਹੁੰਦਾ। ਤੇ ਕਈ ਵਾਰੀ ਕੀ ਹੁੰਦਾ, ਵੈਦਰ ਖਰਾਬ ਹੋਣ ਕਰਕੇ ਗਾਈਆਂ ਬਹਿ ਜਾਂਦੀਆਂ, ਉਹਨਾਂ ਨੂੰ ਖੜਾ ਨਹੀਂ ਹੋਈਦਾ, ਫਿਰ ਉਹਨਾਂ ਨੂੰ ਬੈਗ ਲਾਉਣਾ ਪੈਂਦਾ।
ਹਾਂ,
ਬਟ ਜੇ ਤੁਸੀਂ ਪ੍ਰੋਪਰ ਮਿਨਰਲਸ ਦਿੰਦੇ ਹੋ, ਪ੍ਰੋਪਰ ਸਾਰਾ ਕੁਝ ਦਿੰਦੇ ਹੋ, ਤਾਂ ਤੁਹਾਡੀ ਗਾਂ ਸਿੱਕ ਹੋਣ ਦਾ ਚਾਂਸ ਨਹੀਂਗਾ। ਸਾਡੇ ਇਸ ਫਾਰਮ ਤੇ ਸਿਰਫ ਇੱਕ ਗਾਂ ਸਿੱਕ ਹੋਈ ਹੈ ਚਾਰ ਸੌ ਅੱਸੀ ਗਾਈਆਂ ਦੇ ਵਿੱਚੋਂ।
ਓਕੇ। ਜਿਵੇਂ ਸਾਡੇ ਤਾਂ ਉੱਥੇ ਮਤਲਬ ਕਿਸੇ ਘਰ ਦੇ ਵਿੱਚ ਕੋਈ ਚਾਰ ਗਾਈਆਂ ਰੱਖੀਆਂ ਤਾਂ ਲੋਕ ਡੋਲੂ ਲੈ ਕੇ ਉਹਨਾਂ ਦੇ ਘਰੇ ਖੜੇ ਹੁੰਦੇ ਸਵੇਰੇ, ਭਾਈ ਚੋਲੋ ਤੇ ਚੁਆਵਾਂ ਲੈ ਕੇ ਆਉਣਾ।
ਹਾਂਜੀ।
ਤੁਸੀਂ ਇੱਥੇ ਚੁਆਵਾਂ ਵੇਚ ਸਕਦੇ ਹੋ ਕਿ ਇਹ ਮਨਾਹੀ ਹੈ?
ਨਹੀਂ ਜੀ, ਇਹ ਬਹੁਤ ਵੱਡਾ ਇਲੀਗਲ ਕੰਮ ਹੈ, ਤੁਹਾਨੂੰ ਕੋਈ ਵੀ ਬਚਾ ਨਹੀਂ ਸਕੂਗਾ ਜੇ ਤੁਸੀਂ ਐਡੀ ਵੱਡੀ ਗਲਤੀ ਕਰੋਗੇ। ਤੁਸੀਂ ਦੁੱਧ ਕਿਸੇ ਨੂੰ ਇੱਕ ਲੀਟਰ ਵੀ ਪਾਸੇ ਵੇਚਤਾ ਦਸ ਹਜ਼ਾਰ ਲੀਟਰ ਚੋਂ ਵੀ, ਈਵਨ ਜੇ ਤੁਸੀਂ ਕੋਈ ਫਰੈਂਡ ਨੂੰ ਵੀ ਕੋਈ ਲੈ ਗਿਆ, ਜੇ ਉਹ ਪੀ ਕੇ ਬਾਈ ਚਾਂਸ ਬਿਮਾਰ ਵੀ ਹੋ ਗਿਆ, ਤਾਂ ਉਹਨਾਂ ਨੇ ਦੱਸਤਾ ਮੈਂ ਉਸ ਫਾਰਮ ਨੂੰ ਦੁੱਧ ਲਿਆਂਦਾ ਸੀ, ਤਾਂ ਤੁਹਾਡੇ ਕੋਲ ਤਾਂ ਵੀ ਬਚਣ ਦੇ ਕੋਈ ਚਾਂਸ ਨਹੀਂ, ਚਾਹੇ ਤੁਸੀਂ ਉਹਨੂੰ ਫ੍ਰੀ ਹੀ ਦਿੱਤਾ।